ਆਮਲੜੇ ਫੜ ਗਿਆ ਜੂ ਫੜ ਗਿਆ ਇਹ ਨਹੀਂ ਸਾਡੇ ਮਿਤੀ 21 8 2024 ਨੂੰ ਮਛਵੜੇ ਸ਼ਹਿਰ ਦੇ ਵਿੱਚ ਹੋਈ ਸੀ ਚੋਰੀ ਦੇ ਵਿੱਚ ਮਨਮੋਹਨ ਸ਼ਰਮਾਹੀ ਦਾ ਜਿਹੜਾ ਘਰ ਸੀ ਜਿਹੜੇ ਨਹੀਂ ਤੋੜਿਆ ਸੀ ਚੋਰੀ ਦੇ ਵਿੱਚ ਕਰਵਲਵਤ ਤੇ ਜਿਹੜੇ 4 ਲਾਈਵ ਜਿੰਦਾ ਕਾਰਤੂਸ ਇਹ ਨਾਲ ਚੋਰੀ ਕਰਕੇ ਲੈ ਗਏ ਸੀ ਤੋਂ ਬਣਾ ਕਰਦਾ ਹੋਰ ਵੀ ਇੱਕ ਦਾ ਗਨੇ ਦੀ ਜਿਹੜੀ ਕੋਈ ਲੈ ਗਏ ਉਸ ਕੇਸ ਦੀ ਐਮੀ ਤੁਹਾਨੂੰ ਦੇਖਦੇ ਹੋਏ ਵੀ ਇਹ ਵੈਪਨ ਜਿਹੜਾ ਚੋਰੀ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਜਾਂਦੀਆਂ ਸੀ ਜਿਹਦੀ ਸੈਂਸਿਟਿਵਿਕ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਹੋਮਨ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਸੀਐਸਪੀਐਸ ਨੂੰ ਪਲੇਸ ਕਰਨ ਲਈ ਬਾਬਾ ਬਰੋਏ ਸੀ ਇਹ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ ਕੱਲ ਜਦੋਂ ਸਾਡੇ ਐਸਐਚਓ ਸਾਹਿਬ ਦੇਣ ਦੀ ਟੀਮ ਨਾਲ ਜਦੋਂ ਨਕਲ ਆਇਆ ਸੀ ਉੱਥੇ ਜਿਹੜੇ ਤਿੰਨ ਬੰਦੇ ਆ ਨਿਰਮਲ ਏਲੀਅਸ ਗੋਪੀ ਇੰਦਰਾ ਕਲੋਨੀ ਮਛਬੋੜੇ ਦਾ ਰੇਨੂ ਮਹੰਤ ਇਹਦੇ ਬਾਰੇ ਮੈਂ ਦੱਸਣਾ ਚਾਹਣਾ ਰੈਨੂ ਮਹੰਤ 5-6 ਮਹੀਨੇ ਪਹਿਲਾਂ ਵੀ ਜਿਹੜੀ ਐ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਦੀਤਨਾ ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ ਇਹ ਜਵਾਨ ਤੇ ਸੀ ਉਹ ਜੀ ਇਹ ਹੁਣ ਜਵਾਨ ਤੇ ਸੀ ਇਸ ਤੋਂ ਬਿਨਾਂ ਇੱਕ ਜਗਦੀਪ ਸਾਨੂੰ ਬਲਵਿੰਦਰ ਸਿੰਘ ਇਹ ਵੀ ਇਦਰਾ ਕਲੋਨੀ ਦਾ ਰਹਿਣ ਵਾਲਾ ਸੀ ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਰਾਮਪੁਰ ਜਿਹੜਾ ਪਿੰਡ ਪੈਂਦਾ ਚਮਕੌਰ ਸਾਹਿਬ ਥਾਣੇ ਦੇ ਵਿੱਚ ਉੱਥੇ ਜਿਹੜਾ ਰੈਨੂ ਮਹੰਤ ਹੈ ਵਧਾਈ ਦੇ ਬਹਾਨੇ ਨਾਲ ਉਸ ਘਰਤ ਗਿਆ ਸੀ ਕੁਝ ਦਿਨ ਪਹਿਲਾਂ ਉਹ ਕੌਰਡੈਂਟਿਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਵਿਦ ਰਵਾਲਵਰ ਉੱਥੇ ਲੇਡੀ ਜੀ ਜਿਹੜੀ ਹੈ ਵਾਲੀਆਂ ਦੀ ਸਨੇਚਿੰਗ ਕੀਤੀ ਨਾ ਤੇ ਰਵਾਲਵਰ ਵੀ ਤਾਣਿਆ ਉਹਨਾਂ ਉੱਪਰ ਜਦੋਂ ਇਹਦੇ ਮੁਰੇ ਨੂੰ ਡੋਕਣ ਦੀ ਕੋਸ਼ਿਸ਼ ਕੀਤੀ ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਕੋਲ ਜਿਹੜਾ ਸਾਡਾ ਚੂਰੀਆਰ ਰਵਾਲਵਰ ਸੀ ਉਹ ਬਰਾਮਦ ਕੀਤਾ ਇਸ ਤੋਂ ਬਿਨਾ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਕੋਈ ਟ੍ਰੇਸ ਹੋਈ ਆ ਇਸ ਤੋਂ ਇਹਨਾਂ ਦੇ ਨਾਲ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ ਜਿਹੜਾ ਉਸ ਬਹਿਰਾਮਪੁਰ ਦੀ ਖੋਦੇ ਵਿੱਚ ਵੀ ਨਾਲ ਸੀ ਉਸ ਦੇ ਨਾਲ ਇੱਕ ਸੁਖਵਿੰਦਰ ਗੌਰ ਆ ਵਾਈਫੋਪ ਅ ਪ੍ਰਾਣਾ ਇਥੇ ਸਮਗਲਰ ਆ ਟਿੱਡਾ ਕਰਕੇ ਉਹਦੀ ਘਰ ਵਾਲੀ ਇਹਨਾਂ ਨੂੰ 8 ਗ੍ਰਾਮ ਜਿਹੜੀ ਆ ਹੈਰੋਂ ਦੇ ਨਾਲ ਅਹੀ ਰੈਸਟ ਕੀਤਾ ਇਹਨਾਂ ਨੂੰ ਝਾੜ ਸਾਹਿਬ ਗੁਰਦੁਆਰੇ ਸਾਹਿਬ ਦੇ ਲੱਗਾਂ ਦੀ ਸਾਡੇ ਜਿਹੜੇ 2 ਕੇਸੇ ਟ੍ਰੇਸ ਹੋਇਆ ਉਹਨੂੰ ਇਨਵੈਸਟੀਗੇਸ਼ਨ ਸਾਡੀ ਗoing on ਹੈ ਇਹਦਾ ਰਿਪੋਰਟ ਲਗਾ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰਤਾ ਤੁਨੂੰ ਅੰਜਾਮ ਦਿੱਤਾ ਇਸ ਤੋਂ ਬਨਵਾ ਮੈਂ ਵੀ ਦੱਸਣਾ ਚਾਹਣਾ ਜਿਹੜਾ ਨਿਰਮਲ ਗੋਪੀ ਹੈ ਇਹਦੇ ਆਲਰੇਡੀ ਤਿੰਨ ਪਰਚੇ ਦਰਜ ਨੇ ਰੈਨੂ ਮਹੰਤ ਦੇ ਆਲਰੇਡੀ ਤਿੰਨ ਪਰਚੇ ਦਰਜ ਆ ਜਿਹੜਾ ਜਗਦੀਪ ਹੈ ਉਹਦੇ ਦੋ ਪਰਚੇ ਦਰਜ ਨੇ ਇਹਦੇ ਮਤਾਂ ਇਹ ਗਰੋਹ ਦਾ ਸਰਗਨਾ ਇਹ ਸੀ ਮੇਰੀ ਹੈ ਜਿਹੜਾ ਇਹਨਾਂ ਨੇ ਬਣਾਇਆ ਚੋਰਾ ਪਰ ਇਹਨੂੰ ਮਹੰਤ ਜਿਹੜਾ ਗਰੋਹ ਦਾ ਸਰਗਨਾ ਵੀ ਸੀ ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਜਾਂਦੀ ਸੀ ਜਗ੍ਹਾ ਦੀ ਪਛਾਣ ਵੀ ਇਹੀ ਕਰਦਾ ਸੀ ਇਪੀਸੋਡੋ ਕੇ ਬਾਅਦ ਜੰਦਾ ਸੀ ਪਹਿਲਾ ਨਾਤਰਿਕ ਵੇਸ਼ ਬਾਅਦ ਚ ਫਿਰ ਦੂਜੀ ਪੇਜ ਕੰਦੇ ਵੀਡੀਓ ਬੈਲ ਹੋਈ ਹੈ ਕੋਈ ਹਾਂਜੀ ਹਾਂਜੀ ਪਹਿਲਾ ਮਹਤਾਂ ਦੇ ਪੇਜ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਵਾਲੇ ਕੱਪੜੇ ਪਾ ਕੇ ਫਿਰ ਨੁਟਲੀ ਵਾਰਦਾਤ ਨੂੰ ਜਾਂਮੂ ਸੀ ਤੇ ਚੋਰੀ ਵਾਲਾ ਉਹਨੇ ਕੋਈ ਹੋਰ ਵਾਰਤਾ ਵੀ ਕੀਤੀ ਹੈ ਕੋਈ ਐ ਸੰਭੜ ਜਿਹਨਾਂ ਸਾਡੀਆਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਰਾਮਪਰਾ ਦੀ ਟਰੇਸ ਹੋਈ ਹੈ ਇਹਦਾ ਰਿਮਾਰਡ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੋਣ ਹੋਰ ਵੀ ਐਮ ਸਰਾਗ ਲੱਗਣ ਦੀ ਸੰਭਾਵਨਾ ਲੱਗ ਇਹ ਤਿੰਨ ਬੰਦੇ ਗਰੋਸ ਸੀ ਕਿ ਹੋਰ ਵੀ ਕੋਈ ਬੰਦੇ ਸ਼ਾਮਿਲ ਹੋ ਗਏ ਨਹੀਂ ਨਹੀਂ ਇਹ ਤਿੰਨ ਬੰਦੇ ਸੀ ਜਿਹੜੇ ਜਿਨਾਂ ਨੇ ਲੁੱਟ ਦੀ ਵਾਰ ਦਾ ਤੁੰਗ ਜਾਂ ਦਿੱਤਾ ਰਵਲਵਰ ਦੇ ਨਾਲ ਇਹ ਗਹਿਣੇ ਬੜਾ ਕਿੱਥੇ ਵੇਚਦੇ ਸੀਗੇ ਕੋਈ ਟ੍ਰੇਸ ਹੋਇਆ ਸਰ ਇਹ ਤਾਂ ਜੀ ਗਹਿਣੇ ਸਾਡੀ ਜਿਹੜੀ ਪ੍ਰੀਮੀਰੀਲੀ ਇਨਵੈਸਟੀਗੇਸ਼ਨ ਤੋਂ ਜਿਹੜਾ ਆ ਆਪਣੇ ਮਾਸ਼ੂੜੇ ਸ਼ਹਿਰ ਦੇ ਇੱਕ ਜੁਲਰ ਹੈ ਜਿਹੜਾ ਇਹਨਾਂ ਤੋਂ ਲੁੱਟ ਹੋ ਗਈ ਤੇ ਗਹਿਣੇ ਜਿਹੜਾ ਜਿੰਨਾ ਲਏ ਸੀ ਉਸ ਨੂੰ ਵੀ ਅਰੈਸਟ ਕਰਕੇ ਸਲਾਖਾਂ ਪਿੱਛੇ ਕਰਾਂਗੇ ਤੇ ਰਿਕਵਰੀ ਵੀ ਪੂਰੀ ਹੋਏਗੀ ਇਹ ਕਿਹੜੇ ਸਰ ਨੇ ਪਰਚੇ ਪੜਾ ਲੁੱਟ ਖੋਦੇ ਆ ਕਿ ਐਨ ਡੀ ਪੀ ਐਸ ਦੇ ਕਾਹਦੇ ਪਰਚੇ ਨੇ ਇਹਨਾਂ ਨੇ ਪਹਿਲਾਂ ਦੇ ਪਰਚੇ ਇਹਨਾਂ ਦੇ ਇਹਨਾਂ ਦੇ ਜ਼ਿਆਦਾ ਪਰਚੇ ਲੁੱਟ ਖੋਦੇ ਆ ਤੇ ਐਨ ਡੀ ਪੀ ਐਸ ਵਾਲੇ